ਦੇਖੋ ਜੀ, ਇਹ ਮਾਮਲਾ ਕਲੀਅਰ ਕੱਟ ਚੋਰੀ ਦਾ ਹੈਗਾ ਔਰ ਸਰਕਾਰ ਦੀ ਸ਼ਹਿ ਤੇ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਚੋਰੀ ਕਰਾਈ ਜਾ ਰਹੀ ਹੈ। ਸਾਡੇ ਪਿੰਡ ਹਯਾਤਪੁਰ ਦੇ ਵਿੱਚ ਸਰਕਾਰੀ ਰਕਬੇ ਦੇ ਵਿੱਚੋਂ ਪੰਚਾਇਤੀ ਜ਼ਮੀਨ ਤੋਂ ਦਰਖਤ ਵੱਢੇ ਗਏ ਧੱਕੇਸ਼ਾਹੀ ਦੇ ਨਾਲ। ਸਰਪੰਚ ਸਾਹਿਬ ਔਰ ਪੰਚਾਇਤ ਨੇ ਜਾ ਕੇ ਚੌਂਕੀ ਜਿਹੜਾ ਦਰਖਾਸਤ ਵੀ ਦਿੱਤੀ, ਉੱਥੇ ਗੱਡੀ ਵੀ ਮੰਗਾਈ ਗਈ ਔਰ ਦਰਖਾਸਤ ਦੇ ਬਾਵਜੂਦ, ਸਬੂਤਾਂ ਦੇ ਬਾਵਜੂਦ ਕਿ ਸਰਕਾਰੀ ਰਕਬੇ ਦੇ ਵਿੱਚੋਂ ਦਰਖਤ ਵੱਢੇ ਗਏ ਹੈ, ਕੋਈ ਕਾਰਵਾਈ ਨਹੀਂ ਕੀਤੀ ਗਈ, ਕੋਈ ਐਫ ਆਈ ਆਰ ਨਹੀਂ ਲੌਜ ਕੀਤੀ ਗਈ। ਸਿਰਫ ਡਰਾਮਾ ਕਰ ਦਿੱਤਾ ਗਿਆ ਕਿ ਦੋ ਚਾਰ ਬੱਲੀਆਂ ਲਹਾ ਲਈਆਂ ਗਈਆਂ। ਇਹ ਕਿੱਥੇ ਦਾ ਕਾਨੂੰਨ ਹੈ? ਜਦੋਂ ਚੋਰੀ ਵਾਲੀ ਗੱਡੀ ਫੜ ਹੋ ਗਈ ਆ, ਫੋਟੋਆਂ ਦੇਤੀਆਂ, ਵੀਡੀਓ ਦੇਤੀਆਂ, ਪੰਚਾਇਤ ਨੇ ਦਰਖਾਸਤ ਦੇ ਦਿੱਤੀ, ਫੇਰ ਵੀ ਚੋਰੀ ਦੀ ਐਫ ਆਈ ਆਰ ਨਾ ਹੋਵੇ, ਇਹ ਤੋਂ ਤੁਹਾਨੂੰ ਕੀ ਪਤਾ ਲੱਗਦਾ ਕਿ ਇਹ ਇਹਦਾ ਮਤਲਬ ਕਿ ਜਿਹੜਾ ਇਸ ਵੇਲੇ ਹਕੂਮਤ ਹੈ ਉਹ ਆਪ ਚੋਰੀ ਕਰਾ ਰਹੀ ਹੈ ਔਰ ਅਫਸਰਾਂ ਦੀ ਸ਼ਹਿ ਦੇ ਉੱਤੇ ਚੋਰੀ ਹੋਈ ਹੈ। ਔਰ ਜਿਹੜੇ ਸਾਡੇ ਰਿਟਰਨਿੰਗ ਆਫੀਸਰ ਨੇ ਜ਼ਿਲ੍ਹੇ ਦੇ, ਸਾਡੇ ਡਿਪਟੀ ਕਮਿਸ਼ਨਰ ਸਾਹਿਬ ਔਰ ਐਸ ਐਸ ਪੀ ਸਾਹਿਬ, ਮੈਂ ਦੋਨਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਚੋਰੀ ਦੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਸਬੂਤ, ਗੱਡੀ ਦਾ ਨੰਬਰ ਪੰਚਾਇਤ ਵੱਲੋਂ ਪੇਸ਼ ਕੀਤਾ ਗਿਆ, ਇਹ ਚੋਰ ਫੜੇ ਜਾਣੇ ਚਾਹੀਦੇ ਹੈ ਔਰ ਜਿਨ੍ਹਾਂ ਨੇ ਚੋਰੀ ਕਰਾਈ ਹੈ ਉਹ ਵੀ ਨਾਲ ਬੰਦੇ ਜਿਹੜੇ ਫੜ ਕੇ ਇਹਨਾਂ ਨੂੰ ਅੰਦਰ ਦੇਣੇ ਚਾਹੀਦੇ ਹੈ। ਅਗਰ ਤੇ ਕਾਰਵਾਈ ਜਿਹੜੀ ਹੈ ਤਿੰਨ ਦਿਨ ਦੇ ਅੰਦਰ ਹੋ ਜਾਂਦੀ ਹੈ ਤਾਂ ਠੀਕ ਹੈ, ਨਹੀਂ ਤਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਫਿਰ ਸਬੂਤਾਂ ਸਮੇਤ ਜਿਹੜਾ ਦਰਖਾਸਤ ਦਿਆਂਗੇ ਔਰ ਜਿਹੜੇ ਅਫਸਰ ਥੱਲੇ ਚੋਰੀਆਂ ਕਰਾ ਰਹੇ ਆ ਉਹਨਾਂ ਨੂੰ ਪੂਰਨ ਤੌਰ ਤੇ ਜਿਹੜਾ ਸਬਕ ਪੜ੍ਹਾਵਾਂਗੇ।
ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਹਯਾਤਪੁਰ ਤੋਂ ਸਰਪੰਚ ਲਖਵੀਰ ਕੁਮਾਰ ਜੀ। ਮੇਰੇ ਪਿੰਡ ਸ਼ ਰਸਤਾ ਸ਼ਮਸ਼ਾਨ ਘਾਟ ਵਿੱਚੋਂ ਕਰੀਬ ਪੰਜ ਸਾਲ ਦੇ ਦਰੱਖਤ ਸੀਗੇ ਸਫੈਦੇ ਦੇ, ਪੰਦਰਾਂ ਦਰੱਖਤ ਕਰੀਬ, ਜਿਹੜਾ ਕਿ ਪਿੰਡ ਦਾ ਨੰਬਰਦਾਰ ਆ, ਕਾਫੀ ਸੀਨਾ ਜ਼ੋਰ ਹੈਗਾ, ਮਤਲਬ ਕਿ ਬਦਮਾਸ਼ੀ ਆਪਣੀ ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਉਹ ਵਢਾਏ ਗਏ ਆ। ਅਤੇ ਉਸ ਦੀ ਮੈਂ ਸੈਲਾ ਚੌਂਕੀ ਦਰਖਾਸਤ ਦਿੱਤੀ, ਐਸ ਐਚ ਓ ਸਾਹਿਬ ਦੇ ਵੀ ਧਿਆਨ 'ਚ ਮਾਮਲਾ ਲਿਆਂਦਾ ਅਤੇ ਉਹਦੇ ਜੋ ਦਰੱਖਤ ਲੱਦੇ ਹੋਏ ਸੀਗੇ ਉਹਨਾਂ ਦੀ ਗੱਡੀ ਐਸ ਐਚ ਓ ਸਾਹਿਬ ਨੂੰ ਕਹਿ ਕੇ ਚੌਂਕੀ ਵੀ ਮਤਲਬ ਕਿ ਪਜਾਈ ਹੈਗੀ ਅਸੀਂ, ਪਰ ਸੱਤਾਧਾਰੀ ਜਿਹੜੀ ਪਾਰਟੀ ਆ ਉਹਦੇ ਕੁਛ ਨੁਮਾਇੰਦਿਆਂ ਵੱਲੋਂ ਉਹਦੀ ਸਪੋਰਟ ਕੀਤੀ ਗਈ ਅਤੇ ਉਸ ਦੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ, ਨਾ ਹੀ ਕੋਈ ਉੱਤੇ ਪਰਚਾ ਹੋਇਆ। ਗੱਡੀ 'ਚੋਂ ਕੁਛ ਛੋਟੀਆਂ ਜਿਹੀਆਂ ਲੱਕੜਾਂ ਲਾ ਲਹਾ ਕੇ ਛੱਡ ਦਿੱਤੀ ਗਈ ਹੈ। ਬਸ ਸਾਡੀ ਇਹ ਮੰਗ ਹੈਗੀ ਆ ਕਿ ਇਹਨਾਂ ਚੋਰਾਂ 'ਤੇ ਮਤਲਬ ਕਾਰਵਾਈ ਕੀਤੀ ਜਾਵੇ।